ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ, ਕਟਾਣਾ ਸਾਹਿਬ, ਲੁਧਿਆਣਾ, ਪਾਤਸ਼ਾਹੀ ਛੇਵੀਂ ਤੇ ਦਸਵੀਂ। ਆਪਾਂ ਅੱਜ ਦਰਸ਼ਨ ਕਰਾਵਾਂਗੇ ਗੁਰਦੁਆਰਾ ਕਟਾਣਾ ਸਾਹਿਬ ਤੇ ਦੇਗਸਰ ਵੀ ਕਹਿੰਦੇ ਨੇ ਇਹਨੂੰ। ਕਟਾਣਾ ਸਾਹਿਬ ਪਿੰਡ ਆ, ਉਹਦੇ ਕਰਕੇ ਕਟਾਣਾ ਸਾਹਿਬ ਮਸ਼ਹੂਰ ਆ, ਵੈਸੇ ਦੇਗਸਰ ਸਾਹਿਬ ਆ। ਤੇ ਆਪਾਂ ਪਹਿਲਾਂ ਦਰਸ਼ਨ ਕਰਦੇ ਹਾਂ, ਫਿਰ ਇਤਿਹਾਸ ਦੱਸਦੇ ਹਾਂ ਸਾਰਾ। ਤੇ ਗੁਰੂ ਘਰ ਨੂੰ ਦੋ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਆ ਤੇ ਇਸ ਕਰਕੇ ਦੋ ਨਿਸ਼ਾਨ ਸਾਹਿਬ ਨੇ ਇੱਥੇ। ਪਹਿਲੇ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ 'ਚੋਂ ਆਏ ਸੀ ਰਿਹਾ ਹੋ ਕੇ, ਤੇ ਉਹਨਾਂ ਨਾਲ ਇੱਕ ਕੈਦੀ ਸੀਗਾ, ਚੰਦੂ ਕੈਦੀ, ਜਿਨ੍ਹਾਂ ਨੇ ਨਾ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਇਆ ਸੀ। ਤੇ ਨਾਲੇ ਉਹ ਬਵੰਜਾ ਚੋਲੀ ਵਾਲਾ ਜਾਮਾ ਸੀਗਾ, ਜਿਹੜਾ ਆਪਣੇ ਪੰਜਾਂ ਕਲੀ ਵਾਲਾ ਚੋਲਾ ਸਾਹਿਬ, ਜਿਹੜਾ ਕਿ ਆਪਣੇ ਕਢਾਣੀ ਕਲਾਂ ਪਿਆ। ਤੇ ਇੱਥੇ ਉਹਨਾਂ ਨੇ ਇੱਕ ਰਾਤ ਵਿਸ਼ਰਾਮ ਕੀਤਾ ਸੀ। ਤੇ ਇੱਥੇ ਬੇਰੀ ਆ ਇੱਕ, ਤੇ ਉਹਦੇ ਨਾਲ ਆਪਣਾ ਘੋੜਾ ਬੰਨ੍ਹਿਆ ਸੀ ਤੇ ਉਹ ਦਮਦਮਾ ਸਾਹਿਬ ਅਖਵਾਇਆ ਸੀ ਨਾਮ। ਸੋਲਾਂ ਸੌ ਇਕਹੱਤਰ ਸੋਲਾਂ ਸੌ ਇਕਹੱਤਰ ਵਿੱਚ ਆਏ ਸੀ ਗੁਰੂ ਮਹਾਰਾਜ ਇੱਥੇ। ਤੇ ਇਹ ਆਪਣੇ ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦਾ ਇਤਿਹਾਸ, ਗੁਰੂ ਗੋਬਿੰਦ ਸਿੰਘ ਜੀ ਦਾ ਵੀ ਆਪਣੇ ਨਾ ਉੱਚ ਦੇ ਪੀਰ ਬਣ ਕੇ ਜਦੋਂ ਮਾਛੀਵਾੜਾ ਸਾਹਿਬ ਤੋਂ ਆਏ ਸੀ, ਤੇ ਉਹਨਾਂ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਤੇ ਦੋ ਸਿੰਘ ਹੋਰ ਜਿਹੜੇ ਉਹਨਾਂ ਨੂੰ ਲੈ ਕੇ ਆਏ ਸੀ ਕੱਢ ਕੇ ਮੁਗਲਾਂ ਦੇ ਕਿਲ੍ਹੇ 'ਚੋਂ, ਭਾਈ ਗਨੀ ਖਾਂ ਤੇ ਨਬੀ ਖਾਂ। ਤੇ ਉਹਨਾਂ ਤੋਂ ਬਾਅਦ ਫਿਰ ਇਹ ਮਾਛੀਵਾੜਾ ਸਾਹਿਬ ਚੱਲ ਕੇ ਇੱਥੇ ਆਏ ਸੀ। ਤੇ ਇਹੀ ਉਹ ਬੇਰੀ ਆ ਜਿੱਥੇ ਪਲੰਘ ਰੱਖ ਕੇ ਨਾ ਮਹਾਰਾਜ ਨੇ ਵਿਸ਼ਰਾਮ ਕੀਤਾ ਸੀ ਤੇ ਇੱਥੇ ਦੇਗ ਵਰਤਾਈ ਸੀ ਇੱਥੇ, ਤੇ ਇਸ ਗੁਰੂ ਘਰ ਦਾ ਨਾਮ ਦੇਗਸਰ ਸਾਹਿਬ ਰੱਖਿਆ ਸੀ। ਤੇ ਹੁਣ ਵੀ ਇੱਥੇ ਦੇਗ ਕਰਾਈ ਜਾਂਦੀ ਆ, ਤੇ ਦੇਗ ਕਰਾਉਣ ਨਾਲ ਨਾ ਆਪਣੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਹ ਤੋਪਾਂ ਜਿਹੜੀਆਂ ਲੈ ਕੇ ਆਏ ਸੀ ਮਹਾਰਾਜ, ਇਹ ਮੇਰੇ ਮਾਮੇ ਦੀਆਂ ਕੁੜੀਆਂ ਨੇ ਦੋਨੇ। ਤੇ ਇਹੀ ਬੇਰੀ ਦਾ ਇੱਕ ਹੋਰ ਇਤਿਹਾਸ ਆ। ਮਿਸਟਰ ਸਮਿਥ ਅਠਾਰਾਂ ਸੌ ਚੁਰੰਜਾ ਈਸਵੀ ਵਿੱਚ ਨਾ ਜਦੋਂ ਨਹਿਰ ਬਣਨ ਲੱਗੀ ਸੀ ਨਾ, ਤੇ ਪਿੱਛੇ ਨਹਿਰ ਆ, ਤੇ ਉਹ ਕਹਿੰਦਾ ਸੀ ਵੀ ਗੁਰੂ ਘਰ ਨੂੰ ਨਾ ਥੋੜ੍ਹਾ ਜਿਹਾ ਸਾਈਡ 'ਤੇ ਕਰਕੇ ਵੀ ਇੱਥੋਂ ਕੱਟ ਮਾਰਨਾ ਨਹਿਰ ਨੂੰ, ਵਿੰਗ ਪਾਉਣਾ ਨਹਿਰ ਦੇ ਵਿੱਚ। ਉਹ ਸਾਹਮਣੇ ਨਹਿਰ ਆ, ਨੀਲੋਂ ਵਾਲੀ ਨਹਿਰ ਵੀ ਮਸ਼ਹੂਰ ਆ ਇਹ। ਤੇ ਫਿਰ ਜਦੋਂ ਇਹ ਬੇਰੀ 'ਤੇ ਉਹਨੇ ਟੱਕ ਮਾਰਿਆ ਸੀ ਨਾ, ਤੇ ਉਹ ਅੱਖੋਂ ਅੰਨ੍ਹਾ ਹੋ ਗਿਆ ਸੀ ਤੇ ਬੇਰੀ ਦੇ ਵਿੱਚੋਂ ਖੂਨ ਨਿਕਲਿਆ ਸੀ। ਫਿਰ ਉਹਨਾਂ ਨੇ ਇੱਥੇ ਦਾ ਇਤਿਹਾਸ ਦੱਸਿਆ ਸੀ ਮਿਸਟਰ ਸਮਿਥ ਨੂੰ, ਇੰਜੀਨੀਅਰ ਸੀਗਾ ਉਹ ਪਹਿਲੇ ਟਾਈਮ 'ਚ, ਅੰਗਰੇਜ਼ਾਂ ਦੇ ਟਾਈਮ 'ਚ। ਤੇ ਫਿਰ ਫਿਰ ਉਹਨੂੰ ਕਿਹਾ ਸੀ ਵੀ ਤੂੰ ਇੱਥੇ ਦੇਗ ਕਰਾ, ਦੇਗਸਰ ਸਾਹਿਬ ਸੀਗਾ ਗੁਰਦੁਆਰੇ ਦਾ ਨਾਮ। ਉਹਨੇ ਇਕਵੰਜਾ ਰੁਪਏ ਦੇਗ ਕਰਾਈ ਸੀ। ਫਿਰ ਉਹਦੀ ਅੱਖਾਂ ਦੀ ਨਿਗਾਹ ਵਾਪਸ ਆਈ ਸੀ। ਤੇ ਫਿਰ ਉਸ ਤੋਂ ਬਾਅਦ ਉਹਨੇ ਛੇੜਿਆ ਨਹੀਂ, ਇੱਥੇ ਗੁਰੂ ਘਰ 'ਚ ਰਹਿਣ ਦਿੱਤਾ ਤੇ ਨਹਿਰ ਸਿੱਧੀ ਰੱਖੀ। ਵੈਸੇ ਨਹਿਰ 'ਚ ਵਿੰਗ ਪੈਣਾ ਸੀ ਇੱਥੇ। ਤੇ ਇਹੀ ਨਹਿਰ ਆ ਜਿਹੜੀ ਰੋਪੜ ਤੋਂ ਆਉਂਦੀ ਆ ਤੇ ਅੱਗੇ ਦੋਰਾਹੇ ਤੋਂ ਤਿੰਨ ਨਹਿਰਾਂ ਪਾੜਦੀਆਂ ਨੇ।
ਇੱਥੇ ਦੋ ਗੁਰੂ ਘਰ ਦਾ ਲੰਗਰ ਚੱਲਦੇ ਨੇ, ਇੱਕ ਕਮੇਟੀ ਵਾਲੇ ਦਾ ਤੇ ਇੱਕ ਕਾਰ ਸੇਵਾ ਵਾਲਿਆਂ ਦਾ। ਜਦੋਂ ਮਰਜ਼ੀ ਆ ਜਾਓ, ਇੱਥੇ ਚੌਵੀ ਘੰਟੇ ਰਿਹਾਇਸ਼ ਦਾ ਪ੍ਰਬੰਧ ਆ। ਮੇਨ ਹਾਈਵੇ 'ਤੇ ਆ ਇੱਕ ਤੇ ਜਿਹੜਾ ਤੇ ਮੇਨ ਹਾਈਵੇ ਤੋਂ ਜਿਹੜਾ ਬਾਈਪਾਸ ਆ ਨਾ ਲੁਧਿਆਣੇ ਦਾ, ਉੱਥੋਂ ਇਹ ਵਾਲਾ ਬਾਈਪਾਸ ਆਉਂਦਾ ਸਿੱਧਾ ਰੋਪੜ ਤੇ ਚੰਡੀਗੜ੍ਹ ਲੁਧਿਆਣਾ ਹਾਈ ਮੇਨ ਹਾਈਵੇ 'ਤੇ ਜਿਹੜਾ ਨੈਸ਼ਨਲ ਹਾਈਵੇ ਫਾਈਵ ਆ, ਤੇ ਉਹਦੇ ਉੱਤੋਂ ਥੋੜ੍ਹਾ ਜਿਹਾ ਹਟ ਕੇ ਆ ਕਟਾਣਾ ਸਾਹਿਬ ਪਿੰਡ ਆ। ਤੇ ਆਓ ਦਰਸ਼ਨ ਕਰੋ। ਮੇਰਾ ਵੀ ਸਬੱਬ ਇੱਥੇ ਤਾਂ ਹੀ ਬਣਿਆ, ਮੇਰੇ ਇੱਥੇ ਨਾਨਕੇ ਇੱਥੇ ਆਪਣੇ ਮਾਸੀ ਰਹਿੰਦੀ ਆ, ਉਹਦੀ ਕੁੜੀ ਦਾ ਵਿਆਹ ਸੀ ਤੇ ਇਹ ਮੇਰੇ ਮਾਮੇ ਦੀਆਂ ਕੁੜੀਆਂ ਦੋਨੇ ਕਹਿੰਦੇ ਅਸੀਂ ਕਦੇ ਗਏ ਹੀ ਨਹੀਂ ਮੱਥਾ ਟੇਕਣ ਉੱਥੇ, ਤੇ ਮੈਂ ਕਿਹਾ ਚਲੋ ਚੱਲਦੇ ਹਾਂ ਆਪਾਂ, ਮੱਥਾ ਟਿਕਾ ਲਿਆਉਂਦੇ ਤੁਹਾਡਾ। ਇੱਕ ਰਾਜ ਤੇ ਇੱਕ ਗੁਰਲੀਨ। ਰਾਜ, ਉਹ ਰਾਜ, ਗੁਰਲੀਨ, ਗੁਰਦੀਪ, ਕੱਲਾ ਦੀਪ। ਹੁਣ ਆਪਾਂ ਇਜਾਜ਼ਤ ਲੈਂਦੇ ਹਾਂ, ਕਿਸੇ ਹੋਰ ਦਿਨ ਨਵੇਂ ਟਾਈਮ 'ਤੇ ਅਗਰ ਕੋਈ ਇਤਿਹਾਸਕ ਜਗ੍ਹਾ ਹੋਈ ਤਾਂ ਜ਼ਰੂਰ ਦੱਸਾਂਗੇ।